ਹਾਂਜੀ, ਕੀ ਹਾਲ ਦੋਸਤੋ? ਇਹ ਜੋ ਵੀਡੀਓ ਹੈ ਨਾ, ਖਾਸ ਕਰ ਲੋੜਵੰਦ ਫੈਮਿਲੀ ਵਾਸਤੇ ਆ। ਆ ਤੁਸੀਂ ਕੱਪੜੇ ਦੇਖ ਰਹੇ ਆ, ਨਿਊ ਬੋਰਨ ਬੇਬੀ ਦੇ ਆ। ਆ ਦੇਖੋ, ਇਹ ਸਿਰਫ ਇੱਕ ਇੱਕ ਵਾਰ ਪਾਏ ਹੋਣਗੇ। ਆ ਕੰਪਲੀਟਲੀ ਸੈੱਟ ਆ, ਪਜਾਮੀ ਆ, ਨਾਲ ਸੌਕਸ ਆ, ਕੈਪ ਵੀ ਆ। ਆ ਦੇਖੋ ਪੂਰਾ ਸੈੱਟ। ਆ ਵੀ ਦੇਖੋ ਕਿੰਨਾ ਵਧੀਆ ਵੈਲਵਟ ਦਾ, ਤੇ ਆ ਵੀ ਵੇਖੋ ਪੂਰਾ ਸੈੱਟ ਆ। ਆ ਦੇਖੋ ਕਿੰਨਾ ਵਧੀਆ। ਇਹ ਮੈਂ ਕਿਉਂ ਦਿਖਾ ਰਿਹਾ ਆ? ਕਿਉਂਕਿ ਨਿਊ ਬੋਰਨ ਬੇਬੀ ਦੇ ਕੱਪੜੇ ਸਿਆਲਾਂ ਵਾਲੇ, ਸਰਦੀਆਂ ਵਿੱਚ ਠੰਡ ਵਾਸਤੇ, ਇਹ ਜਿਹੜੀ ਫੈਮਿਲੀ ਲੋੜਵੰਦ ਆ ਉਹਨਾਂ ਵਾਸਤੇ ਆਪਾਂ ਇਹ ਕੱਢੇ ਹੋਏ ਆ। ਸਿਰਫ ਇੱਕ ਇੱਕ ਵਾਰ ਪਾਏ ਹੋਏ ਆ, ਜ਼ਿਆਦਾ ਨਹੀਂ ਪਾਏ ਹੈਗੇ। ਤੁਸੀਂ ਆਪ ਵੀ ਕੰਡੀਸ਼ਨ ਦੇਖ ਸਕਦੇ ਆ, ਬਿਲਕੁਲ ਨਵੇਂ ਦੇ ਨਵੇਂ ਪਏ ਆ, ਬਿਲਕੁਲ ਨਵੇਂ ਦੇ ਨਵੇਂ। ਹੁਣ ਜੇ ਕੋਈ ਅਜਿਹੀ ਫੈਮਿਲੀ ਹੈ ਜਿਨ੍ਹਾਂ ਦੇ ਇਸ ਮਹੀਨੇ ਵਿੱਚ ਬੱਚੇ ਹੋਏ ਹੋਣ, ਹਨਾ, ਤੇ ਉਹ ਕੱਪੜੇ ਲੈ ਨਹੀਂ ਸਕਦੇ, ਮਤਲਬ ਕਈ ਫੈਮਲੀਆਂ ਹੁੰਦੀਆਂ ਨਾ ਵੀ ਮਜਬੂਰ ਹੁੰਦੀਆਂ ਵੀ ਕੱਪੜੇ ਲੈ ਨਹੀਂ ਸਕਦੇ, ਹਨਾ, ਤੇ ਬੱਚਿਆਂ ਦੇ ਦੇਖ ਲਓ ਵੀ ਕੱਪੜੇ ਪਾਉਣੇ ਪੈਂਦੇ ਹਨਾ। ਸੋ ਉਹਨਾਂ ਵਾਸਤੇ ਆਪਾਂ ਇਹ ਕੱਪੜੇ ਕੱਢੇ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਸ ਵੀ ਫੈਮਿਲੀ ਨੂੰ ਇਹ ਕੱਪੜੇ ਚਾਹੀਦੇ ਹੋਏ, ਫਗਵਾੜਾ ਏਰੀਏ ਦੇ ਲਾਗੇ ਲਾਗੇ ਦੇ ਹੋਣ, ਤੇ ਆਪਾਂ ਇਹ ਕੱਪੜੇ ਉਹਨਾਂ ਨੂੰ ਦੇ ਦੇਵਾਂਗੇ। ਪਰ ਥੱਲੇ ਚੱਲਦਾ ਹੈ, ਇੱਥੇ ਤੁਸੀਂ ਕਾਲ ਕਰ ਸਕਦੇ ਆ। ਕਾਲ ਕਰਕੇ ਆਪਣਾ ਦੱਸ ਦਿਓ ਵੀ ਸਾਨੂੰ ਚਾਹੀਦੇ ਆ, ਹਨਾ। ਕਿਉਂਕਿ ਦੇਖੋ, ਆਪਣੀ ਸੋਚ ਇਹ ਆ ਵੀ ਇਹ ਕੱਪੜੇ ਸਿੱਟਣ ਦੀ ਬਜਾਏ ਕਿਸੇ ਲੋੜਵੰਦ ਦੇ ਕੰਮ ਆ ਜਾਣ ਤਾਂ ਬਹੁਤ ਵਧੀਆ ਗੱਲ ਆ। ਇਸ ਤੋਂ ਵਧੀਆ ਹੋਰ ਕੋਈ ਵੀ ਗੱਲ ਨਹੀਂ ਹੋ ਸਕਦੀ। ਇਹ ਹੈਗੇ ਸਾਰੇ ਕੱਪੜੇ ਨਿਊ ਬੋਰਨ ਬੇਬੀ ਦੇ ਆ ਤੇ ਸਰਦੀਆਂ ਵਾਸਤੇ ਆ। ਆ ਦੇਖੋ, ਇਦਾਂ ਦੇ ਕੱਪੜੇ ਤੁਸੀਂ ਬਾਜ਼ਾਰ ਦੇ ਵਿੱਚ ਲੈਣ ਤੁਰ ਪਓ। ਆ ਥੱਲੇ ਵੀ ਦੇਖੋ ਕਿੰਨੀ ਗਰਮ ਵੂਲ ਲੱਗੀ ਹੋਈ ਆ, ਬਾਹਰੋਂ ਡਿਜ਼ਾਈਨ ਕਿੰਨਾ ਸੋਹਣਾ ਆ। ਸੋ ਆਪਾਂ ਸਿੱਟਣੇ ਕਿਉਂ ਆ? ਵੀ ਕਿਸੇ ਲੋੜਵੰਦ ਬੱਚੇ ਦੇ ਸਰਦੀਆਂ ਦੇ ਵਿੱਚ ਪੈ ਜਾਣ ਤਾਂ ਬਹੁਤ ਵਧੀਆ ਗੱਲ ਆ। ਇੱਕ ਗੱਲ ਦਾ ਖਿਆਲ ਰੱਖਣਾ ਕਿ ਕੋਈ ਵੀ ਬੰਦਾ ਜਲਦਬਾਜ਼ੀ ਨਾ ਕਰੇ ਤੇ ਫਰਾਡ ਨਾ ਕਰੇ। ਜਿਹੜੇ ਲੋੜਵੰਦ ਆ, ਜਿਨ੍ਹਾਂ ਦੇ ਬੱਚਾ ਹੋਇਆ ਆ, ਉਹੀ ਆਪਾਂ ਨੂੰ ਕਾਲ ਕਰਨ, ਆਪਣਾ ਐਡਰੈਸ ਦੇ ਦੇਣ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਘਰ ਪਹੁੰਚਾਉਣ ਦੀ।